ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ। ਫਗਵਾੜੇ ਦੀ ਧਰਤੀ ਤੇ ਪੁੱਜੀਆਂ ਬਹੁਤ ਹੀ ਸਤਿਕਾਰਯੋਗ ਪੰਥਕ ਸ਼ਖਸੀਅਤਾਂ ਅਤੇ ਗੁਰੂ ਰੂਪ ਗੁਰੂ ਖਾਲਸਾ ਪੰਥ ਜੀਓ, ਬਹੁਤਾ ਸਮਾਂ ਨਾ ਲੈਂਦੀ ਹੋਈ ਆਓ ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕੋਈ ਰਾਜਨੀਤਿਕ ਤਕਰੀਰਾਂ ਦਾ ਕੋਈ ਤਜਰਬਾ ਨਹੀਂ ਹੈ, ਨਾ ਹੀ ਕਦੇ ਇਸ ਤਰ੍ਹਾਂ ਦਾ ਮਨ ਵਿੱਚ ਮਨਸ਼ਾ ਕੋਈ ਪੈਦਾ ਹੋਈ ਸੀ ਕਿ ਕਦੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਇਕੱਠ ਵਿੱਚ ਵੀ ਬੋਲਣ ਦਾ ਮੌਕਾ ਮਿਲੂਗਾ। ਪਰ ਸਤਿਗੁਰ ਸੱਚੇ ਪਾਤਸ਼ਾਹ ਕਲਾ ਵਰਤਾਉਂਦੇ ਨੇ ਤੇ ਮੈਂ ਗੁਰੂ ਕਿਰਪਾ ਸਦਕਾ ਉਸ ਪਰਿਵਾਰ ਵਿੱਚ ਜਨਮ ਲਿਆ ਜਿੱਥੇ ਬਚਪਨ ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕੌਮ ਦੀ ਅਗਵਾਈ ਕੀਤੀ। ਉਪਰੰਤ ਆਪਣੇ ਪਿਤਾ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਸਾਹਿਬ ਨੂੰ ਕੌਮ ਲਈ, ਹੱਕਾਂ ਲਈ ਬੋਲਦੇ ਦੇਖਿਆ, ਲੜਦੇ ਦੇਖਿਆ ਤੇ ਅੰਤ ਨੂੰ ਸ਼ਹੀਦ ਹੁੰਦੇ ਵੀ ਦੇਖਿਆ। ਸਾਧ ਸੰਗਤ ਜੀਓ, ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪਵਿੱਤਰ ਫਸੀਲ ਤੋਂ ਨਾਮ ਅਨਾਉਂਸ ਹੋਏ ਤਾਂ ਮੈਂ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਰੋਜ਼ ਦੀ ਤਰ੍ਹਾਂ ਆਪਣੇ ਦਫ਼ਤਰ ਵਿੱਚ ਬੈਠੀ ਕੋਈ ਕੰਮਕਾਰ ਕਰ ਰਹੀ ਸੀ। ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਕਿ ਤੁਸੀਂ ਲਾਈਵ ਨਹੀਂ ਦੇਖ ਰਹੇ। ਮੈਂ ਕਿਹਾ ਨਹੀਂ ਜੀ। ਪਤਾ ਨਹੀਂ ਕਿਉਂ ਮੇਰੇ ਮਨ ਵਿੱਚ ਕਿਤੇ ਨਾ ਕਿਤੇ ਇਹ ਸੀਗਾ ਬਈ ਇਹ ਕੋਈ ਪਲੈਨਡ ਹੋਣਾ। ਮਾਫ ਕਰਿਓ ਸਿੰਘ ਸਾਹਿਬ ਜੀ, ਮੈਨੂੰ ਲੱਗਦਾ ਕੌਮ ਵੀ 90% ਇਹੀ ਸੋਚਦੀ ਹੋਊਗੀ, ਜੋ ਹੁੰਦਾ ਰਿਹਾ, ਜੋ ਹੋ ਰਿਹਾ, ਜੋ ਅਕਸਰ ਵੇਖਦੇ ਆਏ ਆ। ਮੈਂ ਕਿਹਾ ਨਹੀਂ ਜੀ, ਮੈਂ ਨਹੀਂ ਦੇਖ ਰਹੀ, ਕਿਉਂਕਿ ਮੇਰੇ ਕੋਲੇ ਕੌਮ ਦੀ ਪਨੀਰੀ, ਸਕੂਲਾਂ ਦਾ ਚਾਰਜ ਹੈ ਤੇ ਮੈਨੂੰ ਐ ਲੱਗਦਾ ਹੁੰਦਾ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਪਨੀਰੀ ਨੂੰ ਪਾਲਣ ਪੋਸ਼ਣ ਦਾ, ਪਾਣੀ ਦੇਣ ਦਾ ਜੇ ਹਿੱਸੇ ਸੇਵਾ ਆਈ ਹੈ ਤੇ ਇਹ ਤੋਂ ਉੱਤਮ ਸੇਵਾ ਕੋਈ ਨਹੀਂ ਹੈ। ਜਦੋਂ ਮੈਂ ਦੇਖਿਆ, ਉਹ ਸਾਰਾ ਪ੍ਰੋਗਰਾਮ ਸੁਣਿਆ, ਪਹਿਲੀ ਸੱਟੇ ਤਾਂ ਮੈਨੂੰ ਸਮਝ ਹੀ ਨਹੀਂ ਆਈ ਵੀ ਮੇਰੀ ਡਿਊਟੀ ਕਿਸ ਚੀਜ਼ ਤੇ ਲਾਈ ਗਈ ਹੈ। ਮੈਂ ਦੁਬਾਰਾ ਸੁਣਿਆ, ਦੇਖਿਆ, ਲਿਖਤੀ ਰੂਪ ਵਿੱਚ ਹੁਕਮਨਾਮਾ ਪੜ੍ਹਿਆ, ਸਿਰ ਨੂੰ ਲਾਇਆ।
ਸਾਧ ਸੰਗਤ ਜੀ, 40 ਸਾਲ ਹੋ ਗਏ ਬਲੂ ਸਟਾਰ ਆਪਰੇਸ਼ਨ ਨੂੰ। ਇੰਨਾ ਕੁ ਕੁਛ ਅਸੀਂ ਗਵਾਇਆ, ਹੰਢਾਇਆ ਤੇ ਹੁਣ ਕਦੇ ਸੋਚਿਆ ਹੀ ਨਹੀਂ ਸੀਗਾ ਕਿ ਕਦੇ ਸ਼੍ਰੋਮਣੀ ਅਕਾਲੀ ਦਲ ਦੀ ਇਸ ਤਰ੍ਹਾਂ ਦੀ ਭੂਮਿਕਾ ਦੇ ਵਿੱਚ ਕਦੇ ਮਨ ਦੇ ਵਿੱਚ ਕੋਈ ਸਵਾਲ ਹੀ ਪੈਦਾ ਨਹੀਂ ਸੀ ਹੋਇਆ। ਮੈਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਕਿਵੇਂ ਕਰੋਗੇ ਜੀ ਇਹ ਭਰਤੀ ਕਰਾਉਣੀ ਤਾਂ ਬੜੇ ਵੱਡੇ ਲੀਡਰਾਂ, ਤਜਰਬੇਕਾਰਾਂ ਦਾ ਕੰਮ ਹੁੰਦਾ ਹੈ, ਤੁਸੀਂ ਇਹ ਕਿਹਦੀ ਕਰਾਓਗੇ ਭਰਤੀ, ਕਿਵੇਂ ਕਰੋਗੇ? ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਇਹ ਭਰਤੀ ਕਿਵੇਂ ਹੋਣੀ ਹੈ, ਕਿਵੇਂ ਕਰਾਉਣੀ ਹੈ, ਨਾ ਇਹਦਾ ਕੋਈ ਤਜਰਬਾ ਮੈਨੂੰ, ਨਾ ਮੈਨੂੰ ਹਾਲੇ ਕੋਈ ਹੱਲ ਦਿਖਦਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਹੈ ਕਿ ਉਸ ਫਸੀਲ ਤੋਂ ਜਦੋਂ ਆਵਾਜ਼ ਆਈ ਤਾਂ ਮੈਨੂੰ ਐਂ ਲੱਗਦਾ ਸੀ ਕਿ ਮੇਰੇ ਬਾਪ ਦੀ ਰੂਹ ਨੂੰ ਜ਼ਰੂਰ ਸਕੂਨ ਮਿਲਿਆ ਹੋਣਾ। ਉਸ ਫਸੀਲ ਦੇ ਅੱਗੇ ਮੇਰੇ ਬਾਪ ਦਾ ਖੂਨ ਡੁੱਲਿਆ ਤੇ ਹੁਣ ਜੇ ਗੁਰੂ ਸਾਹਿਬ ਨੇ ਆਵਾਜ਼ ਮਾਰੀ ਹੈ ਤੇ ਰਸਤੇ ਵੀ ਉਹਨੇ ਆਪ ਕੱਢਣੇ, ਮੈਂ ਭਰਤੀ ਨਹੀਂ ਕਰਨੀ ਹੈ। ਸੋ ਇਸ ਤਰ੍ਹਾਂ ਦੀ ਭਾਵਨਾ ਲੈ ਕੇ ਫਿਰ ਦੂਜਾ ਸਵਾਲ ਆਇਆ, ਤੁਸੀਂ ਜੀ ਦਾਗੀਆਂ ਦੀ ਕਰੋਗੇ ਭਰਤੀ ਕਿ ਬਾਗੀਆਂ ਦੀ ਕਰੋਗੇ? ਮੈਂ ਕਿਹਾ ਜੀ ਮੈਂ ਕਿਸੇ ਦੀ ਭਰਤੀ ਨਹੀਂ ਕਰਨੀ। ਮੇਰਾ ਬਾਪ ਸਿੱਖ ਕੌਮ ਲਈ ਸ਼ਹੀਦ ਹੋਏ, ਮੇਰੇ ਪਿਤਾ ਜੀ ਸਿਧਾਂਤਾਂ ਲਈ ਸ਼ਹੀਦ ਹੋਏ, ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਲਈ ਰਾਖੀ ਲਈ ਸ਼ਹੀਦ ਹੋਏ। ਮੈਂ ਸਾਰੀ ਕੌਮ ਦੀ ਸਾਂਝੀ ਹਾਂ, ਮੈਂ ਕਿਸੇ ਇੱਕ ਧਿਰ ਦੀ ਨਹੀਂ। ਇਹ ਭਰਤੀ ਪੰਥ ਦੀ ਹੋਵੇਗੀ, ਨਾ ਕਿ ਕਿਸੇ ਇੱਕ ਧਿਰ ਦੀ। ਸੋ ਇਸ ਕਰਕੇ ਖਾਲਸਾ ਪੰਥ ਜੀਓ, ਮੈਂ ਇੱਕ ਹੀ ਗੱਲ ਤੁਹਾਡੇ ਨਾਲ ਕਰਨੀ ਹੈ। ਕਦੇ ਮੇਰੇ ਤੇ ਟੈਗ ਲਾਇਆ ਜਾਂਦਾ ਵੀ ਇਹ ਜੀ ਸਾਜ਼ਿਸ਼ ਘੜਤਾ ਨੇ। ਮੈਂ ਕੌਮ ਦੇ ਸ਼ਹੀਦ ਦੀ ਧੀ ਆਪਣੇ ਕਮਰੇ ਵਿੱਚ ਬੈਠੀ ਕੰਮ ਕਰ ਰਹੀ ਹਾਂ। 40 ਸਾਲ ਹੋ ਗਏ, ਕਦੇ ਸਾਡੇ ਪਰਿਵਾਰ ਦੇ ਮੂੰਹ ਚੋਂ ਤੁਸੀਂ ਇਹੋ ਜਿਹਾ ਕੋਈ ਸਟੇਟਮੈਂਟ, ਕੋਈ ਰਿਐਕਸ਼ਨ, ਕੋਈ ਮਨਸ਼ਾ ਸੁਣੀ ਸੀ? ਜੇ ਕਿਤੇ ਕੌਮ ਯਾਦ ਕਰਦੀ ਸੀ ਮੈਨੂੰ ਤਾਂ ਮੈਂ ਜ਼ਰੂਰ, ਕਿਉਂਕਿ ਵੱਡੀ ਬੇਟੀ ਹਾਂ, ਮੈਂ ਆਪਣੇ ਬਾਪ ਦਾ ਝੰਡਾ ਜ਼ਰੂਰ ਬੁਲੰਦ ਕਰਕੇ ਰੱਖਦੀ ਸੀ। ਕੌਮ ਸੁਣਨਾ ਚਾਹੁੰਦੀ ਕਿਵੇਂ ਸ਼ਹੀਦ ਹੋਏ, ਆਖਰੀ ਬੋਲ ਕੀ ਸੀ, ਕਿਵੇਂ ਰਹਿਣ ਸਹਿਣ ਸੀ ਉਹਨਾਂ ਦਾ, ਕੀ ਜੀਵਨ ਸੀ, ਮਨਸ਼ਾ ਕੀ ਸੀ ਉਹਨਾਂ ਦੀ, ਤੇ ਮੈਂ ਉਹ ਜ਼ਰੂਰ ਸੁਣਾਉਣੀ, ਕਿਉਂਕਿ ਉਹਨਾਂ ਦੇ ਘਰ ਪੈਦਾ ਹੋਈ, ਇਹ ਮੇਰਾ ਫਰਜ਼ ਬਣਦਾ ਹੈ, ਹਰ ਬੇਟੀ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਬਾਪ ਦੀ ਪੱਗ ਉੱਚੀ ਸੁੱਚੀ ਰੱਖੇ ਤੇ ਉਹਦੇ ਫਲਸਫੇ ਤੋਂ ਕੌਮ ਨੂੰ ਜਾਣੂ ਕਰਾਵੇ, ਤਾਂ ਕਿ ਕੌਮ ਦੇ ਵਿੱਚ ਵੀ ਉਹ ਚਿਣਗ ਜਗੀ ਰਵੇ। ਮੈਂ ਗਵਾਹ ਹਾਂ ਉਸ ਵੇਲੇ ਦੀ, ਮੰਜੀ ਸਾਹਿਬ ਦੇ ਸਟੇਜ ਤੋਂ ਛੋਟੀ ਹੁੰਦੀ ਸੀ ਜਦੋਂ All India Sikh Student Federation ਆਪਣੇ ਜਾਹੋ ਜਲਾਲ ਤੇ ਹੁੰਦੀ ਸੀ, ਔਰ ਔਨ ਰਿਕਾਰਡ ਹੈ ਕਿ ਉਸ ਵੇਲੇ All India Sikh Student Federation ਦੀ ਲੱਖਾਂ ਦੇ ਵਿੱਚ ਰਜਿਸਟਰਡ ਨੋਮੀਨੇਸ਼ਨ ਸੀ, ਮੈਂਬਰਸ਼ਿਪ ਸੀ। ਉਹ ਸਮਾਂ ਸੀ ਜਦੋਂ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਦੇ ਨਾਅਰੇ ਲੱਗਦੇ ਸਨ। ਉਹ ਸਮਾਂ ਸੀ ਜਦੋਂ ਨਾਅਰੇ ਲੱਗਦੇ ਸਨ, ਉੱਠੋ ਵੀਰ ਜਵਾਨੋ ਗੱਭਰੂਓ, ਕੌਮ ਤੋਂ ਜ਼ਿੰਦਗੀ ਵਾਰ ਦਿਓ, ਇਹ ਕੌਮ ਬੜੀ ਕਰਜ਼ਾਈ ਹੈ, ਸਿਰ ਦੇ ਕੇ ਕਰਜ਼ ਉਤਾਰ ਦਿਓ। ਐਸੀਆਂ ਹੂਕਾਂ ਉੱਥੋਂ ਨਿਕਲਿਆ ਕਰਦੀਆਂ ਸਨ ਤੇ ਜਿਹਦਾ ਤੁਸੀਂ ਅੰਜਾਮ 1984 ਦੇ ਵਿੱਚ ਦੇਖਿਆ, ਕਿਉਂਕਿ ਉਹਨਾਂ ਦੀ ਕਹਿਣੀ ਤੇ ਕਥਨੀ ਵਿੱਚ ਫਰਕ ਨਹੀਂ ਸੀ। ਅੱਜ ਸਾਡੀ ਦੁਬਿਧਾ ਦਾ ਕਾਰਨ, ਸਾਡੀ ਚਿੰਤਾ ਦਾ ਕਾਰਨ, ਜਿਹੜੇ ਸਾਡੇ ਅੰਦਰੋਂ ਇਮੋਸ਼ਨਸ ਖਤਮ ਹੋ ਗਏ ਨਾ ਆਪਣੀ ਕੌਮ ਲਈ, ਆਪਣੀ ਲੀਡਰਸ਼ਿਪ ਲਈ, ਉਹਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਰੂਪ ਬਦਲਦੇ ਬੜੇ ਦੇਖ ਲਏ। ਅਸੀਂ ਅੱਕ ਚੁੱਕੇ ਆ, ਅਸੀਂ ਥੱਕ ਚੁੱਕੇ ਹਾਂ, ਇਹ ਸਾਨੂੰ ਮੰਨਣਾ ਪਊਗਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਯਹੂਦੀਆਂ ਦੀ ਗੱਲ ਹੋਈ ਹੈ ਇਸ ਸਟੇਜ ਤੋਂ, ਤੇ ਯਹੂਦੀ ਜਦੋਂ ਥੋੜੇ ਜਿਹੇ ਰਹਿ ਗਏ ਇਕੱਠੇ ਹੋਏ ਤਾਂ ਉਹਨਾਂ ਨੇ ਪੁੱਛਿਆ ਵੀ ਦੱਸੋ ਜੀ, ਸਾਡੀ ਤਰਾਸਦੀ ਦਾ ਕੀ ਕਾਰਨ ਹੈ, ਐਨਾਲਿਸਿਸ ਕਰੀਏ ਜੰਗਲਾਂ ਦੇ ਵਿੱਚ ਲੁਕ ਛੁਪ ਕੇ। ਉਹਨਾਂ ਨੂੰ ਐਂ ਲੱਗਦਾ ਸੀਗਾ ਕਿ ਇੱਕ ਦੂਜੇ ਤੇ ਤੋਹਮਤਬਾਜ਼ੀ ਲਾਉਣਗੇ, ਹਿਟਲਰ ਦਾ ਨਾਂ ਲੈਣਗੇ, ਉਹਨੇ ਮਾਰਤਾ ਜੀ, ਇਹਨੇ ਮਾਰਤਾ ਜੀ, ਆਹ ਖਾ ਗਿਆ ਜੀ, ਉਹ ਖਾ ਗਿਆ ਜੀ। ਪਰ ਕੌਮ ਦੇ ਨੌਜਵਾਨਾਂ ਦੇ ਵਿੱਚ ਜਿਹੜੇ ਬਚੇ ਸੀ, ਉਹਨਾਂ ਨੇ ਸਿੱਧੀ ਉਂਗਲ ਕਰਕੇ ਕਿਹਾ, ਬੁੱਢੀ ਲੀਡਰਸ਼ਿਪ ਨੇ ਸਾਨੂੰ ਮਰਵਾ ਕੇ ਰੱਖ ਦਿੱਤਾ। ਸੋ ਖਾਲਸਾ ਜੀ, ਸਾਨੂੰ ਇਹਨਾਂ ਇਤਿਹਾਸਕ ਟੂਕਾਂ ਤੋਂ ਸਿੱਖਣ ਦੀ ਲੋੜ ਹੈ। ਇਹ ਭਰਤੀ ਮੈਂ ਨਹੀਂ ਕਰ ਸਕਦੀ, ਮੇਰੇ ਨਾਲ ਦੇ ਚਾਰ ਸਤਿਕਾਰਯੋਗ ਮੈਂਬਰਾਂ ਦੇ ਵੱਸ ਦੀ ਗੱਲ ਨਹੀਂ ਹੈ। ਇਹ ਕੌਮ ਦੀ ਭਰਤੀ ਹੈ। ਹੱਕ ਖੋਹਣੇ ਪੈਣਗੇ। ਕੋਊ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਤੁਸੀਂ ਸਾਰੇ ਜਾਣਦੇ ਹੋ, ਨਿਜ ਬਲ ਸੇ ਲੇ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਬਾਜ ਨੂੰ ਚਿੜੀਆਂ ਤੋਂ ਤੁੜਵਾ ਕੇ ਦੱਸਿਆ ਗੁਰੂ ਸਾਹਿਬ ਨੇ। ਮਾਈ ਭਾਗੋ ਦੀ ਇੱਕ ਲਲਕਾਰ ਸੀ, 40 ਸਿੰਘ ਜਿਹੜੇ ਲਿਖ ਕੇ ਦੇ ਕੇ ਫਤਵਾ ਆ ਗਏ ਸੀ ਗੁਰੂ ਸਾਹਿਬ ਨੂੰ, ਅੱਗੇ ਹੋ ਕੇ ਖਿਦਰਾਣੇ ਦੀ ਢਾਬ ਤੇ ਜੂਝ ਕੇ ਸ਼ਹੀਦ ਹੋ ਗਏ, ਪਰ ਗੁਰੂ ਤੋਂ ਮੁਖ ਨਹੀਂ ਮੋੜਿਆ। ਕਿੱਥੇ ਗਏ ਸਾਡੇ ਸਿਧਾਂਤ? ਕਿੱਥੇ ਗਈ ਸਾਡੀ ਸਿੱਖੀ ਚਿਣਗ? ਤੇ ਮੈਂ ਮਨ ਦੇ ਵਿੱਚ ਇਹ ਸੋਚ ਲਿਆ ਸੀ ਕਿ ਮੈਂ ਘੱਟੋ ਘੱਟ ਭਾਵੇਂ ਹੋਰ ਕੋਈ ਭੂਮਿਕਾ ਅਦਾ ਨਾ ਕਰ ਸਕਾਂ, ਪਰ ਮੈਂ ਘੱਟੋ ਘੱਟ ਕੌਮ ਦੇ ਅੱਗੇ ਤਰਲਾ ਜ਼ਰੂਰ ਪਾਉਂਗੀ ਕਿ ਬੜਾ ਕੀਮਤੀ ਖੂਨ ਸੀ ਉਹ ਜਿਹੜਾ ਤੁਹਾਡੇ ਤੋਂ ਵਾਰਿਆ। ਬਹੁਤ ਕੁਝ ਗਵਾ ਲਿਆ ਅਸੀਂ, ਹੁਣ ਚੁਕੰਨੇ ਹੋਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਬਹੁਤ ਇਮੋਸ਼ਨਲ ਫੂਲ ਬਣ ਗਏ, ਬੜਾ ਕੁਝ, ਬੜੀਆਂ ਗਲਤੀਆਂ ਹੋ ਗਈਆਂ। ਕਿਸੇ ਦੀ ਨੁਕਤਾਚੀਨੀ ਨਾ ਕਰੋ, ਕਿਸੇ ਨਿੰਦਿਆ ਚੁਗਲੀ 'ਚ ਨਾ ਪਾਓ, ਉੱਪਰ ਉੱਠੋ ਇਹਨਾਂ ਗੱਲਾਂ ਤੋਂ, ਹੰਭਲਾ ਮਾਰ ਕੇ ਆਪਣੀ ਲੀਡਰਸ਼ਿਪ ਆਪ ਪੈਦਾ ਕਰੋ, ਆਪਣੇ ਨੌਜਵਾਨਾਂ ਨੂੰ ਅੱਗੇ ਲਾਓ, ਖੋਹ ਲਓ ਆਪਣੇ ਹੱਥਾਂ ਵਿੱਚ ਲੀਡਰਸ਼ਿਪ। ਹਮੇਸ਼ਾ ਗਲਤੀਆਂ ਨੂੰ ਡਿਸਕਸ ਨਾ ਕਰੀਏ, ਕਨਕਲੂਜਨ ਵੀ ਕੱਢੀਏ। ਸੋ ਅੱਜ ਪੰਥ ਦੀ ਚਰਨਿੰਗ ਹੋ ਰਹੀ ਹੈ, ਰਿੜਕਿਆ ਜਾ ਰਿਹਾ।
ਇੱਕ ਗੱਲ ਤਾਂ ਜ਼ਰੂਰ ਹੈ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਆਵਾਜ਼ ਆਈ ਹੈ, ਇਸ ਰਿੜਕਣ ਨੂੰ ਭਾਵੇਂ ਸਾਲ ਲੱਗ ਜੇ, ਭਾਵੇਂ ਦੋ ਲੱਗ ਜਾਣ, ਕੋਈ ਪਰਵਾਹ ਨਹੀਂ। ਇੱਕ ਦਿਨ ਅਸੀਂ ਡਿਸਕਸ ਕਰ ਰਹੇ ਸੀ ਪੰਜੇ ਬੈਠੇ ਕਿ ਕਿੰਨੀ ਕੁ ਕਰ ਲਵਾਂਗੇ ਅਸੀਂ, ਕਿਉਂਕਿ ਸਾਡੇ ਕੋਲੇ ਸਾਡਾ ਐਸੈਟ ਤੁਸੀਂ ਹੋ, ਸਾਡਾ ਦਫ਼ਤਰ ਵੀ ਤੁਸੀਂ ਹੋ, ਚੱਲਦਾ ਵਹੀਰ ਪੰਥ। ਜ਼ਰੂਰੀ ਨਹੀਂ ਹੈ ਕਿ ਪੰਥ ਨੇ ਇੱਕ ਕਮਰੇ ਦੇ ਵਿੱਚ ਦਫ਼ਤਰ ਜੇ ਕਿਸੇ ਕੋਲੇ ਆ ਗਿਆ ਤਾਂ ਸਾਡਾ ਕੋਈ ਪੰਥ ਤਾਂ ਚੱਲਦਾ ਵਹੀਰ ਹੈ। ਤੁਹਾਡਾ ਕੱਲੇ ਕੱਲੇ ਨੂੰ ਨਾਂ ਗੁਰੂ ਸਾਹਿਬ ਜੀ ਨੇ 1.25 ਲੱਖ ਦਿੱਤਾ। ਤੁਸੀਂ ਸਾਡਾ ਐਸੈਟ ਹੋ, ਤੁਸੀਂ ਸਾਡਾ IT cell ਹੋ, ਤੁਸੀਂ ਸਾਡਾ ਦਫ਼ਤਰ ਹੋ। ਆਪਣੀ ਲੀਡਰਸ਼ਿਪ ਆਪ ਪੈਦਾ ਕਰੋ, ਦਿਓ ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ, ਕਿਉਂਕਿ ਅਸੀਂ ਜਿਵੇਂ ਸਤਿਕਾਰਯੋਗ ਵਡਾਲਾ ਸਾਹਿਬ ਨੇ ਕਿਹਾ, ਸਾਨੂੰ ਕੋਈ ਭੁੱਖ ਨਹੀਂ। ਗੁਰੂ ਸਾਹਿਬ ਜੀ ਨੇ ਬਹੁਤ ਇੱਜ਼ਤ ਮਾਨ ਸਤਿਕਾਰ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਚੰਦ ਸੂਰਜ ਰਹਿਣਾ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਰਹਿਣਗੇ, ਓਨਾ ਚਿਰ ਤੱਕ ਉੱਥੇ ਸ਼ਹੀਦਾਂ ਦੀਆਂ ਯਾਦਗਾਰਾਂ, ਸ਼ਹੀਦਾਂ ਦੇ ਨਾਂ ਗੂੰਜਦੇ ਰਹਿਣਗੇ ਤੇ ਕੌਮ ਉਹਨਾਂ ਨੂੰ ਸਿਰ ਝੁਕਾਉਂਦੀ ਰਹੇਗੀ। ਇਹ ਤੋਂ ਵੱਡੀ ਪਦਵੀ ਮੈਨੂੰ ਕੋਈ ਦੇ ਨਹੀਂ ਸਕਦਾ ਦੁਨੀਆ ਤੇ, ਸਾਧ ਸੰਗਤ ਜੀ। ਸੋ ਮੇਰੀ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ, ਬਹੁਤ ਸਤਿਕਾਰਯੋਗ ਤੁਸੀਂ ਸਾਰੇ ਬੈਠੇ ਹੋ। ਮੈਨੂੰ ਤਾਂ ਫਗਵਾੜਾ ਜੀ ਕਹਿੰਦੇ ਸੀ ਛੋਟੀ ਜਿਹੀ ਮੀਟਿੰਗ ਆਪਾਂ, ਬਹੁਤ ਚੰਗੀ ਗੱਲ ਹੈ। ਸਾਡੀ ਕੋਈ ਸ਼ਕਤੀ ਪ੍ਰਦਰਸ਼ਨ ਕਰਨਾ ਸਾਡਾ ਟੀਚਾ ਨਹੀਂ ਹੈ। ਭਾਵੇਂ 10 ਲੱਖ ਭਰਤੀ ਕਿਉਂ ਨਾ ਹੋਵੇ, ਪਰ ਹੋਵੇ ਉਹ ਜਿਹਦੇ ਅੰਦਰ ਪੰਥ ਲਈ ਸਤਿਕਾਰ ਹੈ, ਜਿਹਦੇ ਅੰਦਰ ਪੰਥ ਲਈ ਦਰਦ ਹੈ, ਜਿਹਦੇ ਅੰਦਰ ਸਿਧਾਂਤ ਕੁੱਟ-ਕੁੱਟ ਕੇ ਭਰੇ ਹੋਏ ਨੇ। ਇਹ ਨਹੀਂ ਕਿ ਕਿਸੇ ਨੇ ਲਾਲਚ ਦੇਤਾ ਤੇ ਛਾਲ ਮਾਰ ਕੇ ਉਧਰ ਹੋ ਗਏ। ਥੋੜੇ ਰਹਿ ਜਾਈਏ ਪਰ ਗੁਰੂ ਨੂੰ ਸਮਰਪਿਤ ਰਹੀਏ। ਸਮਾਂ ਦਿੱਤਾ ਗੁਰੂ ਪਾਤਸ਼ਾਹ ਨੇ, ਆਓ ਇਹਨੂੰ ਸੰਭਾਲੀਏ। ਮੈਨੂੰ ਬੜੀ ਖੁਸ਼ੀ ਹੋ ਰਹੀ ਸੀ, ਮੈਂ ਦੇਖ ਰਹੀ ਸੀ, ਬੜੀ ਸੰਤੁਸ਼ਟੀ ਹੋਈ, ਕਿਉਂਕਿ ਮੇਰੇ ਤੇ ਤਾਂ ਖਾਸ ਕਰਕੇ ਇੱਕ ਟੈਗ ਲੱਗ ਜਾਂਦਾ, ਕੱਟੜਵਾਦੀਆਂ ਦੀ ਬੇਟੀ ਹੈ। ਮੈਂ ਇੱਕ ਛੋਟੀ ਜਿਹੀ ਟੂਕ ਆਪ ਜੀ ਨਾਲ ਸਾਂਝੀ ਕਰਕੇ ਸਮਾਪਤੀ ਕਰ ਦੇਣੀ ਕਿ ਮੇਰੇ ਪਿਤਾ ਜੀ ਜਦੋਂ ਗੁਰਦਾਸਪੁਰ ਜੇਲ੍ਹ ਦੇ ਵਿੱਚ ਨਜ਼ਰਬੰਦ ਸੀਗੇ, ਝੂਠੇ ਕੇਸ ਉਹਨਾਂ ਤੇ ਪਾਏ ਗਏ, ਫੜ ਲਿਆ, ਗ੍ਰਿਫਤਾਰ ਕਰ ਲਿਆ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਗਲੇ ਦਿਨ ਹੀ ਉਹਨਾਂ ਦੀ ਰਿਹਾਈ ਦੇ ਰੋਸ ਵਜੋਂ ਧਰਮ ਯੁੱਧ ਮੋਰਚੇ ਦਾ ਐਲਾਨ ਕਰ ਦਿੱਤਾ। ਬਾਅਦ ਵਿੱਚ ਅਕਾਲੀਆਂ ਦੇ ਮੋਰਚੇ ਦੇ ਨਾਲ ਉਹ ਕੋਲੈਬੋਰੇਸ਼ਨ ਹੋਈ, ਡਿਕਟੇਟਰ ਲਾਇਆ ਲੌਂਗੋਵਾਲ ਸਾਹਿਬ ਨੂੰ, ਪਰ ਅਸਲ ਦੇ ਵਿੱਚ ਮਹਾਂਪੁਰਸ਼ਾਂ ਦੀ ਮਨਸ਼ਾ ਰਿਹਾ ਕਰਾਉਣ ਦੀ ਸੀ। ਜਦੋਂ ਜੇਲ੍ਹ ਵਿੱਚ ਗਏ ਤਾਂ ਉੱਥੇ ਸਵੇਰੇ ਸ਼ਾਮ ਜਿਹੜਾ ਗੁਰੂ ਜਸ ਗਾਉਣਾ ਸੀ ਤਾਂ ਬੜਾ ਛੋਟਾ ਜਿਹਾ ਕਮਰਾ ਸੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਲਾ, ਬਹੁਤ ਹੀ ਛੋਟਾ ਜਿਹਾ, ਉਹ ਵੀ ਖਸਤਾ ਹਾਲਤ ਵਿੱਚ। ਜਦੋਂ ਕਿਤੇ ਮੀਂਹ ਪੈਣਾ ਤੇ ਸਿੰਘਾਂ ਨੇ ਫੜੀ ਫਿਰਨੇ ਪਲਾਸਟਿਕ ਵੀ ਇਹਨੂੰ ਢੱਕੀਏ ਕਿਤੇ ਗੁਰੂ ਸਾਹਿਬ ਜੀ ਦੇ ਸਰੂਪ ਦੇ ਉੱਪਰ ਜਿਹੜਾ ਛਿੱਟੇ ਨਾ ਪੈ ਜਾਣ। ਗੁਰਮਤਾ ਕੀਤਾ ਅੰਦਰ ਸਿੰਘਾਂ ਨੇ, ਕਾਰ ਸੇਵਾ ਲਾ ਲਈ ਔਰ ਆਲੀਸ਼ਾਨ ਗੁਰੂ ਘਰ ਜਿਹੜਾ ਬਣ ਕੇ ਜੇਲ੍ਹ ਦੇ ਵਿੱਚ ਤਿਆਰ ਹੋ ਗਿਆ। ਅੱਜ ਵੀ ਸੁਸ਼ੋਭਿਤ ਹੈ ਗੁਰਦਾਸਪੁਰ, ਕਿਤੇ ਜਾਇਓ, ਦਰਸ਼ਨ ਕਰਕੇ ਆਇਓ। ਪ੍ਰਸ਼ਾਸਨ ਨੇ ਸਿਲ ਵੀ ਲਾਈ ਆ, ਥੋੜੇ ਜਿਹੇ ਉਹਨਾਂ ਨੂੰ ਅੱਖਰ ਟੇਢੇ ਮੇਢੇ ਕਰਕੇ ਲਿਖਣੇ ਪਏ, ਪਰ ਉੱਤੇ ਲਿਖਿਆ ਕਿ ਇੰਨੇ ਸੰਨ ਵਿੱਚ ਨਜ਼ਰਬੰਦ ਸਿੱਖ ਯੋਧਿਆਂ ਨੇ ਇਹਦੀ ਉਸਾਰੀ ਕੀਤੀ ਸੀ।
ਜਦੋਂ ਗੁਰਦੁਆਰਾ ਸਾਹਿਬ ਮੁਕੰਮਲ ਤਿਆਰ ਹੋ ਗਿਆ ਤਾਂ ਹਿੰਦੂ ਕੈਦੀ ਉਹ ਵੀ ਆ ਕੇ ਇਕੱਠੇ ਹੋ ਕੇ ਕਹਿੰਦੇ, ਭਾਈ ਸਾਹਿਬ, ਤੁਸੀਂ ਤਾਂ ਹੱਲਾ ਮਾਰ ਲਿਆ, ਗੁਰੂ ਸਾਹਿਬ ਜੀ ਦਾ ਜਸ ਗਾਉਣ ਲਈ ਸਵੇਰੇ ਸ਼ਾਮ ਗੁਰੂ ਘਰ ਦੀ ਉਸਾਰੀ ਬੜੀ ਸੁੰਦਰ ਇਮਾਰਤ ਕਰ ਲਈ ਹੈ, ਸਾਡੇ ਤੇ ਵੀ ਕਿਰਪਾ ਕਰ ਦਿਓ, ਅਸੀਂ ਵੀ ਬਹਿ ਕੇ ਆਪਣੀ ਪੂਜਾ ਪਾਠ ਕਰ ਸਕੀਏ, ਸਾਡੀ ਮੰਦਰ ਦੀ ਉਸਾਰੀ ਕਿਸੇ ਨੇ ਨਹੀਂ ਕਰਨੀ। ਕਹਿਣ ਲੱਗੇ ਸਤ ਬਚਨ। ਗੁਰਮਤਾ ਕਰਕੇ ਸਿੰਘਾਂ ਦੇ ਨਾਲ ਤੇ ਹੋਰ ਕਾਰ ਸੇਵਾ ਆਰੰਭ ਕਰਕੇ ਅਗਲੇ ਦਿਨ ਹੀ ਮੰਦਰ ਦਾ ਵੀ ਨੀਂਹ ਪੱਥਰ ਰੱਖ ਦਿੱਤਾ। ਅੱਜ ਜਾ ਕੇ ਦੇਖੋ ਗੁਰਦਾਸਪੁਰ ਦੀ ਜੇਲ੍ਹ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਹੈ, ਉੱਥੇ ਮੰਦਰ ਵੀ ਹੈ। ਤੇ ਸਾਨੂੰ ਕਹਿੰਦੇ ਫਿਰਕਾ ਪ੍ਰਸਤ ਨੇ। ਇੱਕ ਬੰਨੇ ਸਰਕਾਰ ਝੂਠੇ ਕੇਸ ਪਾ ਰਹੀ ਹੈ ਕਿ ਇਹ ਹਿੰਦੂ ਵਿਰੋਧੀ ਲੋਕ ਨੇ, ਤੇ ਦੂਜੇ ਬੰਨੇ ਜੇਲ੍ਹਾਂ ਵਿੱਚ ਬੈਠੇ ਉਹੀ ਲੀਡਰ ਮੰਦਰ ਦੀ ਉਸਾਰੀ ਕਰ ਰਹੇ ਆ। ਸਮਝਣਾ ਚਾਹੀਦਾ ਸਾਨੂੰ। ਸਾਧ ਸੰਗਤ ਜੀ, ਇਹਨਾਂ ਗੱਲਾਂ ਦੀ ਸਮਝ ਹੋਣੀ ਚਾਹੀਦੀ ਹੈ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕੋਲ ਮੁਸਲਮਾਨ ਨਬੀ ਆਗੂ, ਮੁਸਲਮਾਨ ਆਗੂ ਬੈਠ ਕੇ ਵਿਚਾਰਾਂ ਕਰਦੇ ਸਨ ਔਰ ਕਿੰਨਾ ਕਿੰਨਾ ਚਿਰ ਮਹਾਂਪੁਰਸ਼ਾਂ ਦੇ ਕੋਲ ਬੈਠ ਕੇ ਵਿਚਾਰਾਂ ਕਰਕੇ ਬਾਹਰ ਜਾ ਕੇ ਬਿਆਨ ਦਿੰਦੇ ਸਨ ਕਿ ਇਹ ਸੰਤ ਅੱਤਵਾਦੀ ਨਹੀਂ ਹਨ, ਇਹ ਹੱਕਾਂ ਦੀ ਰਾਖੀ ਕਰਨ ਵਾਲੇ ਆਗੂ ਹਨ। ਸੋ ਇਤਨੀਆਂ ਕੁ ਮੇਰੀਆਂ ਬੇਨਤੀਆਂ ਨੇ ਕਿ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਸਾਡੀ ਪਨੀਰੀ, ਸਾਡਾ ਊੜਾ, ਸਾਡਾ ਜੂੜਾ ਸਭ ਖਾ ਲਿਆ, ਵਕਤ ਨੇ ਖਾ ਲਿਆ। ਹੁਣ ਤਾਂ 40 ਸਾਲ ਹੋ ਗਏ, ਇਹਦੋਂ ਵੱਧ ਹੋਰ ਨੁਕਸਾਨ ਅਸੀਂ ਕੌਮ ਦਾ ਕੀ ਕਰਾਵਾਂਗੇ? ਜੇ ਹੁਣ ਵੀ ਨਾ ਜਾਗੇ ਸਾਧ ਸੰਗਤ ਜੀ, ਤੇ ਫਿਰ ਸਾਡਾ ਰੱਬ ਹੀ ਰਾਖਾ ਹੈ। ਸੋ ਮੈਂ ਇਤਨੀਆਂ ਕੁ ਬੇਨਤੀਆਂ ਕਰਦੀ ਹੋਈ, ਜਿਹੜਾ ਸ਼ਬਦ ਆਪ ਜੀ ਨੂੰ ਨਹੀਂ ਚੰਗਾ ਲੱਗਾ, ਮੇਰੀ ਝੋਲੀ ਵਿੱਚ ਪਾ ਦਿਓ, ਜੇ ਕੋਈ ਚੰਗਾ ਲੱਗੇ ਤਾਂ ਅੱਗੇ ਸੁਣਾ ਦੇਣਾ। ਇਤਨੀਆਂ ਕੁ ਬੇਨਤੀਆਂ ਕਰਦੀ ਹੋਈ ਖਿਮਾ ਦੀ ਜਾਚਕ ਹਾਂ, ਧੰਨਵਾਦੀ ਹਾਂ ਪ੍ਰਬੰਧਕਾਂ ਦੀ, ਪੰਥ ਪ੍ਰਵਾਨਿਤ ਪੰਥ ਦੀਆਂ ਮਹਾਨ ਹਸਤੀਆਂ, ਸ਼ਖਸੀਅਤਾਂ ਦੀ, ਕਿਉਂਕਿ ਜਦੋਂ ਬਾਬਾ ਬੇਦੀ ਜੀ ਦੇ ਮੈਂ ਦਰਸ਼ਨ ਕਰਦੀ ਤੇ ਮੈਨੂੰ ਐਂ ਲੱਗਦਾ ਹੁੰਦਾ ਹੈ ਕਿ ਇਹ ਪ੍ਰੋਗਰਾਮ ਗੁਰੂ ਨਾਨਕ ਸਾਹਿਬ ਜੀ ਦੇ ਦਰੋਂ ਘਰੋਂ ਬਖਸ਼ਿਆ ਗਿਆ। ਸੋ ਇਤਨਾ ਸਤਿਕਾਰ ਸਿੰਘ ਸਾਹਿਬ ਜੀ ਦਾ, ਸਮੂਹ ਪ੍ਰਬੰਧਕਾਂ ਦਾ, ਖਾਲਸਾ ਪੰਥ ਦਾ ਖਾਸ ਤੌਰ ਤੇ। ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।